ਰੋਡ ਦੇ ਉੱਪਰ ਜਿਹੜਾ ਭਿਆਨਕ ਹਾਦਸਾ ਹੋ ਗਿਆ। ਜੇ ਗੱਲ ਕਰੀਏ ਤਾਂ ਬਿਲਕੁਲ ਫਿਰੋਜ਼ਪੁਰ ਰੋਡ ਦੇ ਉੱਪਰ ਜਿਹੜੇ ਤਿੰਨ ਨੌਜਵਾਨ ਇੱਕ ਬਾਈਕ ਦੇ ਉੱਪਰ ਸਵਾਰ ਹੋ ਕੇ ਆ ਰਹੇ ਸੀ, ਸੋ ਦੱਸਿਆ ਜਾ ਰਿਹਾ ਇਸ ਟੈਂਕਰ ਵਿੱਚ ਵੱਜੇ ਤੇ ਇੱਕ ਜਿਹੜੀ ਨੌਜਵਾਨ ਦੀ ਦੱਸਿਆ ਰਿਹਾ ਜਿਹੜੀ ਡੈਥ ਹੋ ਗਈ ਤੇ ਦੋ ਗੰਭੀਰ ਰੂਪ ਦੇ ਵਿੱਚ ਜਿਹੜੇ ਜ਼ਖਮੀ ਨੇ। ਸੋ ਜਿਹੜੇ ਜ਼ਖਮੀ ਨੇ ਉਹਨਾਂ ਨੂੰ ਹਸਪਤਾਲ ਦੇ ਵਿੱਚ ਲਿਆ ਗਿਆ। ਸੋ ਬਿਲਕੁਲ ਜਿਹੜੀ ਪੁਲਿਸ ਮੌਕੇ ਤੇ ਪਹੁੰਚ ਕੇ ਜਿਹੜੀ ਜਾਂਚ ਲਗਾਤਾਰ ਜਾਰੀ। ਸੋ ਬਿਲਕੁਲ ਸਰ, ਕੀ ਇਤਲਾਹ ਤੁਹਾਨੂੰ ਮਿਲੀ ਤੇ ਸਰ ਕਦੋਂ ਦੀ ਘਟਨਾ ਹੈ ਜੀ ਇਹ?
ਹਾਂਜੀ।
ਸਰ, ਕਦੋਂ ਤੁਹਾਨੂੰ ਇਤਲਾਹ ਮਿਲੀ ਤੇ ਕੀ ਇਤਲਾਹ ਮਿਲੀ ਤੇ ਕੀ ਮਾਮਲਾ ਜੀ?
ਇਤਲਾਹ ਮੈਨੂੰ ਹੁਣ 15-20 ਮਿੰਟ ਤੋਂ ਮਿਲੀ ਹੈ ਜੀ। ਹੁਣ ਮੌਕੇ ਤੇ ਆਣ ਕੇ ਦੇਖਿਆ ਜੀ, ਰੋਡ ਇਹ ਗੱਡਾ ਦੱਸ ਰਿਹਾ ਟਰੱਕ ਖੜਾ ਸੀ, ਇਹ ਮੋਟਰਸਾਈਕਲ ਵਾਲਾ ਖੜੇ ਟਰੱਕ ਦੇ ਪਿੱਛੋਂ ਵੱਜਿਆ ਜੀ।
ਅੱਛਾ ਜੀ, ਅੱਛਾ ਜੀ। ਤੇ ਸਰ ਬਾਈਕ ਤੇ ਕਿੰਨੇ ਕੁ ਨੌਜਵਾਨ ਸੀਗੇ?
ਇਹ ਨਹੀਂ ਇਹਦੇ ਬਾਰੇ ਕਲੀਅਰ ਹੋ ਰਿਹਾ ਜੀ। ਮੈਂ ਜਸਟ ਅਜੇ ਮੈਂ ਰੁਕਿਆ ਹੀ ਹਾਂ, ਮੈਂ ਆਈ ਹਾਂ ਜੇ।
ਅੱਛਾ, ਤੇ ਸਰ ਡੈਥ ਕਿੰਨੇ ਤੇ ਇੰਜਰਡ ਕਿੰਨੇ ਜੀ?
ਡੈਥ ਆ ਇੱਕ ਦੀ ਹੋਈ ਹੈ, ਬਾਕੀ ਨਹੀਂ ਪਤਾ ਜੀ ਸਰ।
ਕਾਰਨ ਕੀ ਰਿਹਾ ਜੀ ਇਹ ਜਿਹੜਾ ਹਾਦਸਾ ਹੋਇਆ?
ਕਾਰਨ ਹੁਣ ਦੇਖਦੇ ਹਾਂ ਸਰ, ਕਾਰਨ ਬਾਰੇ ਕਰਦੇ ਹਾਂ।
ਤੇ ਸਰ ਜਿਹੜਾ ਟਰੱਕ ਦਾ ਡਰਾਈਵਰ ਉਹ ਹੈਗਾ ਕਿ ਨਹੀਂ?
ਨਹੀਂ, ਉਹ ਕਰਦੇ ਹਾਂ ਕਲੀਅਰ ਜੀ।
ਨਹੀਂ, ਡਰਾਈਵਰ ਹੈਗਾ ਕਿ ਨਹੀਂ ਟਰੱਕ ਦਾ?
ਡਰਾਈਵਰ ਦਾ ਜੇ ਮੈਂ ਦੇਖਿਆ ਨਹੀਂ ਅਜੇ, ਪੁੱਛਦੇ ਹਾਂ ਡਰਾਈਵਰ ਬਾਰੇ, ਕਰਦਾ ਤਫਤੀਸ਼। ਮੈਂ ਆ ਕੇ ਖੜਾ ਹੀ ਹਾਂ ਅਜੇ ਤਾਂ।
ਸੋ ਬਿਲਕੁਲ ਪੁਲਿਸ ਮੁਲਾਜ਼ਮਾਂ ਦੇ ਨਾਲ ਗੱਲਬਾਤ ਕੀਤੀ। ਜਿਹੜੇ ਇਹ ਜਿਹੜੀਆਂ ਤਸਵੀਰਾਂ ਤੁਹਾਨੂੰ ਤਾਂ ਨਹੀਂ ਦਿਖਾ ਸਕਦੇ, ਪਰ ਜਿਹੜਾ ਕਾਫੀ ਦਰਦਨਾਕ ਹਾਦਸਾ ਇਸ ਜਗ੍ਹਾ ਦੇ ਉੱਪਰ ਹੋਇਆ ਤੇ ਬਿਲਕੁਲ ਜਿਹੜੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਇਸ ਟੈਂਕਰ ਦੱਸਿਆ ਜਾ ਰਿਹਾ ਟੈਂਕਰ ਹੈ ਖੜਾ ਹੋਇਆ ਸੀ ਤੇ ਬਾਈਕ ਦੇ ਉੱਪਰ ਤਿੰਨ ਨੌਜਵਾਨ ਜਿਹੜੇ ਸਵਾਰ ਸੀਗੇ ਤੇ ਪਿੱਛੋਂ ਆ ਕੇ ਜਿਹੜੀ ਪੁਲਿਸ ਮੁਲਾਜ਼ਮਾਂ ਦੇ ਦੱਸਣ ਦੇ ਮੁਤਾਬਕ ਜਿਹੜੀ ਗੱਡੀ ਹੈ ਉਹ ਵੱਜੀ ਹੈ ਤੇ ਪੁਲਿਸ ਜਾਂਚ ਜਿਹੜੀ ਲਗਾਤਾਰ ਉਹ ਕਰ ਰਹੀ। ਸੋ ਇੱਕ ਨੌਜਵਾਨ ਦੀ ਮੌਕੇ ਤੇ ਜਿਹੜੀ ਡੈਥ ਹੋ ਗਈ ਤੇ ਜਿਹੜੀ ਦੋ ਦੇ ਗੰਭੀਰ ਸੱਟਾਂ ਲੱਗੀਆਂ ਨੇ, ਸੱਟਾਂ ਲੱਗੀਆਂ ਤੇ ਉਹਨਾਂ ਨੂੰ ਜਿਹੜਾ ਤੁਰੰਤ ਹਸਪਤਾਲ ਦੇ ਵਿੱਚ ਭੇਜ ਦਿੱਤਾ ਗਿਆ। ਸੋ ਜਾਂਚ ਕੀਤੀ ਜਾ ਰਹੀ ਹੈ ਜਿਹੜਾ ਡਰਾਈਵਰ ਹੈ ਉਹ ਕਿੱਥੇ ਹੈ ਹੁਣ। ਜਿਹੜੇ ਇਹ ਨੌਜਵਾਨ ਸਿਟੀ ਯੂਨੀਵਰਸਿਟੀ ਦੇ ਦੱਸੇ ਜਾ ਰਹੇ। ਸੋ ਕਿਤੇ ਨਾ ਕਿਤੇ ਪੁਲਿਸ ਦੇ ਵੱਲੋਂ ਜਿਹੜੀ ਅਪੀਲ ਹੈ ਉਹ ਵੀ ਕੀਤੀ ਗਈ ਕਿ ਜਿਹੜੇ ਨੌਜਵਾਨ ਨੇ ਧਿਆਨ ਨਾਲ ਜਿਹੜੇ ਵਾਹਨ ਚਲਾਉਣ ਤੇ ਬਿਲਕੁਲ ਜਿਹੜੀ ਸਪੀਡ ਹੈ ਉਹਨਾਂ ਦੀ ਘੱਟ ਰੱਖੀ ਜਾਵੇ। ਹੁਣ ਇਹ ਜਾਂਚ ਤੋਂ ਬਾਅਦ ਪਤਾ ਲੱਗੂਗਾ ਕਿਸ ਦੀ ਗਲਤੀ ਹੈ, ਕਿਉਂਕਿ ਇੱਕ ਬਾਈਕ ਦੇ ਉੱਪਰ ਦੱਸਿਆ ਰਿਹਾ ਤਿੰਨ ਨੌਜਵਾਨ ਸਵਾਰ ਸੀਗੇ ਤੇ ਜਿਹੜੀ ਪੁਲਿਸ ਹੈ ਲਗਾਤਾਰ ਜਿਹੜੀ ਜਾਂਚ ਉਹ ਕਰ ਰਹੀ। ਸੋ ਜਾਂਚ ਤੋਂ ਬਾਅਦ ਪਤਾ ਲੱਗੂਗਾ ਤੇ ਜਿਹੜੇ ਦੋ ਨੌਜਵਾਨ ਨੇ ਉਹ ਗੰਭੀਰ ਰੂਪ 'ਚ ਜ਼ਖਮੀ ਨੇ, ਉਹਨਾਂ ਨੂੰ ਪ੍ਰਾਥਮਿਕ ਸਹਾਇਤਾ ਲਈ ਜਿਹੜਾ ਹਸਪਤਾਲ ਦੇ ਵਿੱਚ ਭੇਜ ਦਿੱਤਾ ਗਿਆ ਤੇ ਇੱਕ ਦੀ ਜਿਹੜੀ ਡੈਥ ਹੈ ਉਹ ਹੋ ਗਈ ਹੈ। ਕੈਮਰਾ ਪਰਸਨ ਮੋਨੂ ਚਾਵੜਾ ਨਾਲ ਮੈਂ ਰਾਹੁਲ ਅਰੋੜਾ, city home, Ludhiana.
ਜੀ ਭਾਈ।
ਬਸ ਮੈਂ ਕਾਲਜ ਤੋਂ ਵਾਪਸ ਆ ਰਿਹਾ ਸੀ ਤੇ ਬਸ ਉਹ ਟਰੱਕ ਪਿੱਛੇ ਕਰਦਾ ਪਿਆ ਸੀ ਤੇ ਆ ਬਾਈਕ ਵਿੱਚ ਵੱਜੀ।
ਜੀ ਜੀ। ਅੱਛਾ ਜੀ।
ਇਹ ਨਾ ਬੜੇ ਹੱਸਦੇ ਖੇਲਦੇ ਆਂਦੇ ਪਏ ਸੀ ਅਭੀ।
ਕਿੰਨੇ ਜਣੇ ਸੀ ਵੀਰੇ? ਕਿੰਨੇ ਬੰਦੇ ਮੁੰਡੇ ਸੀ ਵੀਰੇ ਇਹ?
ਤਿੰਨ ਜਾਣੇ।
ਇਹ ਕਿੰਨੇ ਵਜੇ ਸਮਾਂ ਸੀਗਾ, ਕੁਝ ਪਤਾ ਜੀ ਕਿੰਨੇ ਵਜੇ?
ਹੁਣੇ 10 ਮਿੰਟ ਪਹਿਲਾਂ ਦਾ।
10 ਮਿੰਟ ਪਹਿਲਾਂ।
ਤੇ ਹੋਰ ਕਿੰਨੇ ਜ਼ਖਮੀ ਹੋਏ ਆ ਵੀਰੇ?
ਦੋ ਜਾਣੇ ਆ ਰਘੁਨਾਥ ਹਸਪਤਾਲ ਚ।
ਅੱਛਾ, ਤੇ ਹੈ ਕਿੱਥੋਂ ਦੇ ਰਹਿਣ ਵਾਲੇ ਨੇ, ਕੁਝ ਪਤਾ ਭਾਜੀ?
ਉਹ ਇਹ ਲੁਧਿਆਣੇ ਦੀ ਆ, 32 ਸੈਕਟਰ ਦੇ ਆ।
32 ਸੈਕਟਰ ਦੇ ਨੇ।
ਹਾਂਜੀ।
ਕਿੰਨੀ ਕੁ ਉਮਰ ਹੋਊਗੀ ਨਾ ਮੁੰਡਿਆਂ ਦੀ, ਕੁਝ ਆਈਡੀਆ?
ਆ 20 22 ਸਾਲ।
ਠੀਕ।
ਜੀ ਭਾਜੀ, ਕੀ ਨਾਮ ਤੁਹਾਡਾ?
ਭਾਈ ਕ੍ਰਿਸ਼।
ਦੇਖਿਆ ਜਾਵੇ ਕਿ ਕੌਣ ਸੀਗਾ ਇਹ ਮੁੰਡਾ ਇਹ?
ਇਹ ਭਾਈ ਸਾਡੇ ਬੈਚ ਦਾ ਹੀ ਸੀਗਾ। ਹਾਂਜੀ, ਇਹਨੇ ਹੁਣੇ PCT college join ਕੀਤਾ ਹੀ ਸੀਗਾ ਤੇ ਆਂਦੇ ਆਂਦੇ ਐਕਸੀਡੈਂਟ। ਉਹ ਕਹਿੰਦੇ ਕਿ ਪਿੱਛੇ ਟਰੈਕਟਰ ਬੈਕ ਕਰ ਰਿਹਾ ਸੀਗਾ, ਉਹ 'ਚ ਆ ਕੇ ਠੋਕਰ ਹੋ ਗਈ ਉਹਦੀ। ਤਿੰਨ ਮੁੰਡੇ ਸੀਗੇ, ਇਹ ਤਾਂ ਡੈੱਡ ਹੋ ਗਿਆ, ਬਾਕੀ ਦੋ ਹਸਪਤਾਲ ਗਏ ਹੋਏ ਨੇ।
ਇਹ ਕਿੱਥੇ ਰਹਿਣ ਵਾਲਾ ਹੈ?
ਇਹ ਭਾਈ ਪਤਾ ਨਹੀਂ, ਲਾਗੇ ਹੋਣਾ ਹੈਬੋਵਾਲ ਤੇ ਇਸ ਤੋਂ ਅੱਗੇ ਹੋਣਾ, ਜ਼ਿਆਦਾ ਅੱਗੇ ਨਹੀਂ ਕਹਿ ਸਕਦੇ।
ਇਹ ਕਾਹਦਾ ਕੰਮ, ਕਾਹਦਾ ਸਟੱਡੀ ਕਾਹਦੀ ਕਰਦਾ ਸੀ?
ਇਹ ਨਹੀਂ ਭਾਈ ਪਤਾ ਹੁਣ ਇਹਦਾ ਨਾਮ। ਇੰਨਾ ਪਤਾ ਸਾਡੇ ਕਾਲਜ ਦੇ ਸੀਗਾ, ਇਹ ਦੇਖਿਆ ਹੋਇਆ ਮੁੰਡਾ, ਬਾਕੀ ਇਹ ਜੀ ਕਨਫਰਮ ਨਹੀਂ ਕਿ ਹੁਣ ਕੀ ਕਰ ਰਿਹਾ ਸੀਗਾ।